ਦੇਖਣਾ ਹੈ ਕਿ ਉਹ ਰਿਸਪੌਂਸ ਕਰਦਾ ਹੈ ਕਿ ਨਹੀਂ। ਤੇ ਇਸ ਲਈ ਇਸ ਨੂੰ ਅਸੀਂ ਹਲਕਾ ਟੱਚ ਕਰਕੇ ਦੇਖਾਂਗੇ। ਹੈਲੋ, ਤੁਸੀਂ ਠੀਕ ਹੋ? ਤੁਸੀਂ ਠੀਕ ਹੋ? ਅਗਰ ਉਹ ਰਿਸਪੌਂਡ ਨਹੀਂ ਕਰਦਾ ਹੈ ਤਾਂ ਇਹਦਾ ਮਤਲਬ ਹੈ ਕਿ ਉਹਦਾ ਜਿਹੜੀ ਬਰੀਥਿੰਗ ਸਿਸਟਮ ਹੈ ਉਹ ਰੁਕ ਚੁੱਕਾ ਹੈ। ਉਹਨੂੰ ਅਸੀਂ ਸਭ ਤੋਂ ਪਹਿਲਾਂ ਜਿਵੇਂ ਦੱਸਿਆ ਸੀ ਕਿ ਏਅਰ ਟਰੈਕ ਜਿਹੜਾ ਉਹਨੂੰ ਖੋਲ੍ਹਣਾ ਹੈ। ਉਹਦੇ ਵਾਸਤੇ ਅਸੀਂ ਲੈਫਟ ਹੈਂਡ ਉਹਦੇ ਸਿਰ ਦੇ ਉੱਪਰ ਰੱਖਾਂਗੇ ਔਰ ਦੋ ਫਿੰਗਰ ਦੇ ਨਾਲ ਉਹਦੀ ਠੋਡੀ ਜਿਹੜੀ ਹੈ, ਚਿਨ ਹੈ, ਉਸ ਨੂੰ ਥੋੜ੍ਹਾ ਜਿਹਾ ਅਪਸਾਈਡ ਚੱਕਾਂਗੇ ਤਾਂ ਕਿ ਜੇ ਉਹਦਾ ਟਰੈਕ ਰੁਕਿਆ ਹੋਇਆ ਹੈ ਤਾਂ ਉਸ ਨੂੰ ਖੋਲ੍ਹ ਦਿੱਤਾ ਜਾਏ ਔਰ ਵਧੀਆ ਤਰੀਕੇ ਨਾਲ ਉਹਦੀ ਸਾਹ ਜਿਹੜੀ ਹੈ ਉਹ ਚੱਲ ਜਾਏਗੀ। ਸੋ ਇਹ ਫਸਟ ਸਟੈਪ। ਉਸ ਤੋਂ ਬਾਅਦ ਅਸੀਂ ਦੇਖਾਂਗੇ, ਕਿਉਂਕਿ ਉਹਨੇ ਸਾਨੂੰ ਰਿਸਪੌਂਡ ਨਹੀਂ ਕੀਤਾ ਸੀ, ਤਾਂ ਇਹ ਕਰਨ ਤੋਂ ਬਾਅਦ ਅਸੀਂ ਆਪਣਾ ਕੰਨ ਜਿਹੜਾ ਹੈ ਉਸ ਦੇ ਨੱਕ ਦੇ ਨੇੜੇ ਜਾ ਕੇ ਦੇਖਾਂਗੇ ਕਿ ਕੀ ਉਹ ਰਿਸਪੌਂਡ ਕਰ ਰਿਹਾ, ਔਰ ਨਾਲ ਦੀ ਨਾਲ ਉਹਦੀ ਚੈਸਟ ਵੱਲ ਵੀ ਧਿਆਨ ਰੱਖਾਂਗੇ ਕਿ ਉਹ ਐਕਸਪੈਂਡ ਕਰ ਰਹੀ ਹੈ ਜਾਂ ਨਹੀਂ। ਅਗਰ ਨਹੀਂ ਕਰ ਰਹੀ ਤਾਂ ਤੀਸਰਾ ਸਟੈਪ ਹੋਏਗਾ, ਇਨ ਬਿਟਵੀਨ ਜੇ ਕੋਈ ਨੇੜੇ ਆ, ਉਹਨਾਂ ਨੂੰ ਦੱਸਿਆ ਸੀ ਡਾਕਟਰ ਸਾਹਿਬ ਨੇ ਕਿ 108 ਤੇ ਕਾਲ ਕਰਨੀ ਹੈ, ਤਾਂ ਕਿ ਜਦ ਤੱਕ ਅਸੀਂ CPR ਦੇਣੀ ਹੈ ਤਾਂ ਉਸ ਸਮੇਂ ਦੌਰਾਨ ਕੋਈ ਜਿਹੜਾ ਸੈਕੰਡ ਪ੍ਰਬੰਧ ਹੈ ਉਹ ਹੋ ਸਕੇ। ਦੋ ਸਟੈਪ ਕਰਨ ਤੋਂ ਬਾਅਦ ਅਸੀਂ ਉਹਦਾ ਟਰੈਕ ਖੋਲ੍ਹ ਦਿੱਤਾ ਹੈ। ਪਹਿਲਾਂ ਉਹਨੂੰ ਪੁੱਛਿਆ ਹੈ, ਸੈਕੰਡ ਉਹਦਾ ਅਸੀਂ ਟਰੈਕ ਜਿਹੜਾ ਹੈ, ਏਅਰ ਟਰੈਕ ਹੈ, ਉਹਨੂੰ ਸਿੱਧਾ ਕੀਤਾ ਹੈ। ਥਰਡ ਸਟੈਪ ਜਿਹੜਾ CPR ਦਾ ਬੇਟੇ, ਉਹਦੇ ਵਿੱਚ ਅਸੀਂ ਜਿਹੜਾ ਆਪਣਾ ਹੈਂਡ ਹੈ ਉਹਨੂੰ ਜਿਵੇਂ ਦੋਨਾਂ ਚੈਸਟ ਦੇ ਬਿਲਕੁਲ ਸੈਂਟਰ ਦੇ ਵਿੱਚ ਰੱਖਾਂਗੇ ਆਪਣੀ ਤਲੀ ਨੂੰ, ਔਰ ਦੂਸਰੇ ਹੱਥ ਦੇ ਨਾਲ ਅਸੀਂ ਕਲਚ ਬਣਾਵਾਂਗੇ ਇਸ ਤਰ੍ਹਾਂ। ਕਲਚ ਬਣਾਉਣ ਤੋਂ ਬਾਅਦ ਆਪਣੀਆਂ ਜਿਹੜੀਆਂ ਦੋਨੋਂ ਐਲਬੋ ਹੈ, ਕੂਹਣੀਆਂ ਹੈ, ਉਹਨਾਂ ਨੂੰ ਸਿੱਧੇ ਰੱਖਦੇ ਹੋਇਆਂ 30 ਵਾਰ ਅਸੀਂ 5 ਸੈਂਟੀਮੀਟਰ ਤੱਕ ਦਬਾਵਾਂਗੇ। ਅਸੀਂ ਹੁਣ 30 ਨਹੀਂ ਕਰਾਂਗੇ ਇੱਥੇ ਦਿਖਾਉਣ ਲਈ, 10-15 ਵਾਰ ਕਰ ਦਿਆਂਗੇ, ਠੀਕ ਹੈ। ਲੇਕਿਨ ਤੁਸੀਂ 30 ਟਾਈਮ ਇਸ ਨੂੰ ਇਸ ਤਰ੍ਹਾਂ ਕਰਨਾ ਹੈ ਔਰ ਉਸ ਤੋਂ ਬਾਅਦ ਅਸੀਂ ਇਹਨੂੰ ਡੁਪਲੀਕੇਟ ਸਾਹ ਦੇਣਾ ਹੈ। ਰੈਸਪੀਰੇਟਰੀ ਸਿਸਟਮ, ਉਹਦੇ ਲਈ ਅਸੀਂ ਉਹਦਾ ਨੱਕ ਜਿਹੜਾ ਹੈ ਆਪਣੇ ਲੈਫਟ ਹੱਥ ਦੇ ਨਾਲ ਪਕੜ ਲਵਾਂਗੇ ਔਰ ਉਹਦਾ ਲਿਪ ਦੋਨੋਂ ਦੋਨੋਂ ਖੋਲਾਂਗੇ ਔਰ ਆਪਣੇ ਲਿਪਸ ਦੇ ਨਾਲ ਉਹਨਾਂ ਦਾ ਲੌਕ ਬਣਾ ਕੇ ਪੂਰੀ ਤਰ੍ਹਾਂ ਨਾਲ ਸੀਲ ਕਰਕੇ ਪੂਰਾ ਸਾਹ ਲੈ ਕੇ ਉਸ ਨੂੰ ਸਾਹ ਦੇਵਾਂਗੇ। ਔਰ ਇਸ ਤਰ੍ਹਾਂ ਨਾਲ ਅਸੀਂ ਦੋ ਵਾਰ ਸਾਹ ਦੇਣ ਤੋਂ ਬਾਅਦ ਫਿਰ ਦੁਬਾਰਾ ਇਸ ਜਿਹੜਾ ਸਾਰਾ ਸਿਸਟਮ ਹੈ ਇਸ ਨੂੰ ਰਿਪੀਟ ਕਰਾਂਗੇ। ਤੋ 30 ਪਲੱਸ 2 ਰੈਸਪੀਰੇਟਰੀ ਸਾਹ, ਉਸ ਤੋਂ ਬਾਅਦ ਅਸੀਂ ਇਹਨੂੰ, ਇਹ ਸਾਰਾ ਸਿਸਟਮ ਜਿਹੜਾ ਇਹਨੂੰ ਪੰਜ ਵਾਰ ਰਿਪੀਟ ਕਰਦੇ ਜਾਵਾਂਗੇ ਔਰ ਜਦ ਤੱਕ ਜਿਹੜਾ ਹੈ ਜੋ ਵੀ ਨੈਕਸਟ ਸਟੈਪ ਹੈ, ਕੋਈ ਸਾਨੂੰ ਅਸਿਸਟੈਂਸ ਆ ਜਾਂਦੀ ਹੈ, ਹੈਲਪ ਆ ਜਾਂਦੀ ਹੈ, ਡਾਕਟਰ ਆ ਜਾਂਦਾ ਹੈ ਜਾਂ ਕੁਝ ਵੀ ਹੋ ਸਕਦਾ ਹੈ, ਜਦ ਤੱਕ ਉਹ ਨਹੀਂ ਹੋ ਜਾਂਦਾ ਉਦ ਤੱਕ ਇਸ ਪ੍ਰੋਸੈਸ ਨੂੰ ਜਾਰੀ ਰੱਖਣਾ। Thank you.